ਮੈਨਸ ਇਨਸਪੈਕਟਰ ਇੰਦਰਦੀਪ ਸਿੰਘ ਸਰ ਅੱਜ ਜਿਹੜੇ ਮੁੱਦਲ ਨੂੰ ਪੇਸ਼ ਕੀਤਾ ਗਿਆ ਅਦਾਲਤ ਚ ਕੀ ਮਾਮਲਾ ਕੀ ਹੈ ਜੀ ਸਰ ਇਹਦਾ ਮਾਮਲਾ ਇਹ ਆਇਸੋ ਡਰੱਗ ਤੇ ਹੈਰੋਂ ਦੇ ਨਾਲ ਜੁੜਿਆ ਹੋਇਆ ਜੀ ਜੀ ਇਹ ਕੱਲ ਕਾਉਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਅਵਤਾਰ ਸਿੰਘ ਸਨ ਆਫ ਸਤਨਾਮ ਸਿੰਘ ਜੋ ਕਿ ਬਾਰਡਰ ਦੇ ਪਿੰਡ ਕੱਕੜ ਦਾ ਰਹਿਣ ਵਾਲਾ ਤੇ ਜਿਹੜਾ ਛਾਟੇ ਉਹਨੇ ਕਿਰਾਏ ਦੇ ਮਕਾਨ ਤੇ ਰਹਿ ਕੇ ਤੇ ਇੱਥੇ ਲੋਕਲ ਗਾਕਾਂ ਨੂੰ ਜਿਹੜਾ ਵਾ ਜੂਜਰਾਂ ਨੂੰ ਇਹ ਹੈਰੋਨ ਵੇਚਦਾ ਵਾ ਤੇ ਉਹ ਉਸਨ ਪਰਮਿਸ਼ਨ ਦੇ ਵਿਹਾਵ ਤੇ ਆਪਰੇਸ਼ਨ ਟੀਮ ਨੇ ਉੱਥੇ ਟਰੈਕ ਲਾਇਆ ਜੀ ਉੱਥੇ ਜਦੋਂ ਚੈਕਿੰਗ ਕੀਤੀ ਆ ਤੇ ਉਸ ਤੇ ਇੱਕ ਦੋਸ਼ੀ ਜਿਹੜਾ ਵਾ ਖੜਾ ਵਿਅਕਤੀ ਦਿਖਾਈ ਦਿੱਤਾ ਜਿਹਨੇ ਕਿ ਪਿੱਠੂ ਬੈਗ ਪਾਇਆ ਹੋਇਆ ਸੀ ਪਿੱਠੂ ਬੈਗ ਦੀ ਜਦੋਂ ਤਲਾਸ਼ੀ ਲਈ ਆ ਤੇ ਉਹਦੇ ਚੋਂ 4 ਕਿਲੋ ਗ੍ਰਾਮ ਆਈਸ ਡਰੱਗ ਤੇ 1 ਕਿਲੋਗ੍ਰਾਮ ਜਿਹੜੀ ਆ ਹੈਰਨ ਬਰਾਮਦ ਹੋਈ ਆ ਇਸ ਦੋਸ਼ੀ ਦੀ ਕਾਉਂਟਰ ਇੰਟੈਲੀਜੈਂਸ ਦੀ ਟੀਮ ਨੂੰ ਪਿਛਲੇ 1 ਹਫ਼ਤੇ ਤੋਂ ਭਾਲ ਸੀ 1 ਹਫ਼ਤੇ ਤੋਂ ਸੀਕ੍ਰੀਟ ਸੋਰਸ ਲਾਏ ਹੋਏ ਸੀ ਕਿ ਉੱਥੇ ਇਹੋ ਜੀ ਇਨਫਾਰਮੇਸ਼ਨ ਹੀ ਕਿ ਕੋਈ ਵਿਅਕਤੀ ਬਾਰਡਰ ਦੇ ਪਿੰਡਾਂ ਦਾ ਤੇ ਇੱਥੇ ਸਿਟੀ ਦੇ ਵਿੱਚ ਜਿਹੜਾ ਵਾ ਇਹ ਸਪਲਾਈ ਕਰਦਾ ਹੈਰਨ ਨੂੰ ਉਹ 4-5 ਦਿਨ ਤੋਂ ਇਹਦਾ ਜਿਹੜਾ ਕਿ ਇਹਨੂੰ ਬਾਚਿਆ ਜਾ ਰਿਹਾ ਸੀ ਫਿਰ ਕੱਲ ਸ਼ਾਮੀ ਮਿਤੀ 2 5 23 ਨੂੰ ਇਹਨੂੰ ਜਿਹੜਾ 24 ਨੂੰ ਸੋਰੀ 2 5 24 ਤੇ ਇਹਨੂੰ ਆਪਾਂ ਜਿਹੜਾ ਇਹਨੂੰ ਰੈਸਟ ਕਰ ਲਿਆ ਤੇ ਇਹ ਕੋਈ ਬਰਾਮਦਗੀ ਹੋ ਗਈ। ਸ੍ਰੀ ਇਹਦੇ ਕੋਲ ਪਹਿਲਾਂ ਵੀ ਪਰਚਾ ਵਗੈਰਾ ਕੋਈ ਦਰਜ ਹੈਗਾ ਜੇ ਮਨਾਂ ਦੇ। ਉਹ ਅਜੇ ਫਰਦਰ ਨਾ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜੀ। ਇਹਦੇ ਫਾਰਵਰਡ ਤੇ ਬੈਕਵਰਡ ਜੋ ਵੀ ਲਿੰਕ ਆ ਉਹ ਆਪ ਜੀ ਨੂੰ ਦੱਸੇ ਜਾਣਗੇ ਸਰ ਜਿਹੜੀ ਆ ਹੈਰਨ ਜਾਂ ਆਈਸ ਮਿਲੀ ਹੈ ਇਹ ਕ੍ਰੋਸ ਦਾ ਬਾਰਡਰ ਹੈ ਕ੍ਰੋਸ ਹਾਂਜੀ ਕ੍ਰੋਸ ਦਾ ਬਾਰਡਰ ਆ ਹੁਣ ਇਹ ਮਾਨਜੁਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਆ ਪੇਸ਼ ਕਰਨ ਤੋਂ ਬਾਅਦ ਇਸ ਦਾ ਜਿਹੜਾ ਰਿਮਾਂਡ ਲੈ ਕੇ ਤੇ ਫਿਰ ਅਗਲੀ ਜਿਹੜੀ ਆ ਪੁਸ਼ਗਿਸ਼ ਦਾ ਜੋ ਵੀ ਖਲਾਸਾ ਹੋਊਗਾ ਜਿਹੜੇ ਹੋਰ ਬੰਦੇ ਇਹਦੇ ਨਾਲ ਜੁੜੇ ਇਸੇ ਤੰਦੇ ਦੇ ਵਿੱਚ ਤੇ ਉਹਨਾਂ ਦੀਆਂ ਰਿਸ਼ਤਾਂ ਪਾਵਾਂਗੇ ਸਰ ਵੈਸੇ ਕਿੰਨੇ ਕਿਤੇ ਦਾ ਕੰਮ ਕਰ ਰਿਹਾ ਆ ਆਈਡੀਆ ਹੈ ਜੀ ਕੁਝ ਦੱਸਿਆ ਇਹਦੀ ਸਰਸਰੀ ਜਿਹੜੀ ਪੁਸ਼ਗਿਸ਼ ਆ ਉਹਨੇ ਪਿਛਲੇ ਇਹ 3-4 ਸਾਲ ਤੋਂ ਇਹ ਇਹਦਾ ਪਿੰਡ ਬਾਰਡਰ ਤੇ ਹੋਣ ਕਰਕੇ ਇਹ ਜਿਹੜਾ ਵਾ ਇਹ ਸਮਗਲਰਾਂ ਦੇ ਸੰਪਰਕ ਚ ਆ ਗਿਆ ਤੇ ਉਤੋਂ ਫਿਰ ਇਹ ਆਪਣੇ ਮੋਬਾਈਲ ਦੇ ਰਾਹੀਂ ਜਿਹੜਾ ਵਾ WhatsApp ਜਰੀਏ ਇਸ ਤਰ੍ਹਾਂ ਕਰਕੇ ਇਹ ਕਾਰਵਾਈ ਨੂੰ ਅੰਜਾਮ ਦੇਦਾ ਹੈ ਪਾਕਿਸਤਾਨ ਚ ਵੀ ਕੁਝ ਲਿੰਕਸ ਹੋ ਸਕਦੇ ਜੀ ਇਹਦੇ ਇਹ ਗੱਲ ਦਾ ਆਪਾਂ ਜੇ ਕਰ ਰਹੇ ਆ ਕਿ ਹੋਰ ਕਿਹੜਾ ਬੰਦਾ ਸੀ ਜਾਂ ਕੋਈ ਪਿੱਛੇ ਆ ਕੋਈ ਬਾਰਡਰ ਤੇ ਆ ਜਿਹੜਾ ਕਿ ਇਹਨੂੰ ਮਗਵਾ ਕੇ ਦਿੰਦਾ ਸੀ ਕਿਸ ਰਸਤੇ ਆ ਰਹੀ ਜਾਂ ਕਰਾਸ ਬਾਰਡਰ ਤੋਂ ਤਾਰਾਂ ਰਸਤੇ ਆਉਂਦੀ ਜਾਂ ਕੋਈ ਡਰੋਨ ਰਸਤੇ